ਬਈ ਲੋਕ ਤੁਹਾਡਾ ਜੱਸ਼ ਗਾਣਗੇ, ਚੰਗੇ ਕੰਮ ਕਰੋ, ਚੰਗੇ ਕੰਮ ਜ਼ਰੂਰ ਕਰੋ, ਭਾਵੇਂ ਚੰਦ ਕਰੋ। ਮਾੜੇ ਅਨਸਰ ਕਹਿੰਦੇ ਯਾਰ ਸਾਡੀ ਬਦਨਾਮੀ ਨਹੀਂ ਹੋਣੀ ਚਾਹੀਦੀ, ਪਰ ਚੰਗੇ ਲੋਕ ਕਹਿੰਦੇ ਮਾੜੇ ਅਨਸਰਾਂ ਨੂੰ ਯਾਰ ਤੁਸੀਂ ਮਾੜੇ ਕੰਮ ਤਾਂ ਬੰਦ ਕਰੋ, ਮਾੜੇ ਕੰਮ ਤਾਂ ਬੰਦ ਕਰੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣੀ। ਸਾਥੀਓ, ਇਸ ਸਮੇਂ ਅਸੀਂ ਬੇਗਮਪੁਰ ਗੇਟਾਂ ਤੇ ਮੌਜੂਦ ਹਾਂ, ਪਿੱਛੇ naka ਲੱਗਿਆ ਹੋਇਆ ਔਰ ਇਸੇ ਹੀ ਤਰੀਕੇ ਬੀਤੇ ਦਿਨੀ ਇੱਥੇ naka ਲੱਗਿਆ ਹੋਇਆ ਸੀਗਾ। police ਕੋਲ ਇੱਕ ਠੋਸ ਇਨਪੁਟ ਆਉਂਦੀ ਹੈ, police ਕੋਲ ਇੱਕ ਖੂਫੀਆ ਇਨਪੁਟ ਆਉਂਦੀ ਹੈ, ਜਿਹਦੇ ਆਧਾਰ ਤੇ ਇੱਕ ਵਿਅਕਤੀ ਨੂੰ ਰੋਕਿਆ ਜਾਂਦਾ। ਦੱਸ ਦਈਏ ਕਿ ਰਾਹੋਂ ਤੋਂ ਆ ਰਿਹਾ ਸੀ ਵਿਅਕਤੀ, ਸਕੂਟੀ ਸਵਾਰ ਸੀ ਔਰ ਖੋਜਾ ਪਿੰਡ ਦਾ ਵਾਸੀ ਸੀਗਾ, ਜਿਸ ਨੂੰ police ਵੱਲੋਂ ਇੱਥੇ ਰੋਕਿਆ ਜਾਂਦਾ ਔਰ ਜਦ ਉਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਦੇ ਕੋਲ ਸਾਢੇ ਚਾਰ ਸੌ ਬਿਪਰੋਨੋਰਫਿਨ ਦੀਆਂ ਜਿਹੜੀਆਂ ਗੋਲੀਆਂ ਆ ਉਹ ਬਰਾਮਦ ਹੁੰਦੀਆਂ। ਹੁਣ ਜਿਹੜੀ ਬਿਪਰੋਨੋਰਫਿਨ ਗੋਲੀ ਆ, ਇਹ ਜਿਹੜਾ ਐਕਿਊਟ ਪੇਨ ਹੁੰਦੀ ਹੈ ਉਹਦੇ ਲਈ ਦਿੱਤੀ ਜਾਂਦੀ ਹੈ, ਜਾਂ ਜਿਹਨਾਂ ਨੂੰ ਕੰਪਲਸਿਵ ਅਰਜਸ ਲੱਗਦੀਆਂ ਨਸ਼ੇ ਨੂੰ ਲੈ ਕੇ, ਉਹਨਾਂ ਨੂੰ ਇਹ ਗੋਲੀ ਦਿੱਤੀ ਜਾਂਦੀ ਹੈ। ਪਰ ਦੇਖੋ ਇਸ ਸਮੇਂ ਹਾਲਾਤ ਕੀ ਬਣ ਗਏ ਆ, ਜਿਹੜੀ ਗੋਲੀ ਨਸ਼ਾ ਛਡਾਉਣ ਲਈ ਦਿੱਤੀ ਜਾ ਰਹੀ ਹੈ ਉਹਨੂੰ ਹੀ ਨਸ਼ੇ ਦੇ ਤੌਰ ਤੇ ਵਰਤਿਆ ਜਾ ਰਿਹਾ, ਉਹਦੀ ਸਮਗਲਿੰਗ ਹੋ ਰਹੀ ਹੈ, ਉਹਨੂੰ ਹੀ ਜਿਹੜੇ ਪੈਡਲਰਸ ਆ ਉਹਨੂੰ ਹੀ ਜਿਹੜੇ ਆ ਦੋ ਨੰਬਰ 'ਚ ਵੇਚ ਰਹੇ ਆ। ਪਰ ਜਿਹੜੇ ਇਸ ਬਿਪਰੋਨੋਰਫਿਨ ਦੀ ਗੋਲੀ ਨੂੰ ਕੰਜ਼ਿਊਮ ਕਰ ਰਹੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹਦੀ ਮਾਤਰਾ ਵੱਧ ਲੈ ਰਹੀ ਤਾਂ ਉਹਨਾਂ ਦੀ ਜਾਨ ਦੀ ਵੈਰੀ ਵੀ ਬਣ ਸਕਦੀ ਹੈ ਬਿਪਰੋਨੋਰਫਿਨ ਦੀ ਗੋਲੀ। ਪੰਜਾਬ ਵਿੱਚ ਇਸ ਸਮੇਂ ਕ੍ਰਾਈਮ ਕਿਉਂ ਵੱਧਦਾ ਜਾ ਰਿਹਾ, ਉਹਦੇ ਪਿੱਛੇ ਕਾਰਨ ਇਹੀ ਹੈ ਕਿ ਜਿਹੜੇ ਮਾੜੇ ਅਨਸਰ ਆ ਉਹ ਨਸ਼ਾ ਤਸਕਰੀ ਤੋਂ ਬਾਜ ਨਹੀਂ ਆ ਰਹੇ, ਔਰ ਜਿਹੜੀ ਗੁੰਮਰਾਹ ਹੋਏ ਨੌਜਵਾਨ ਆ ਉਹ ਓਵਰਡੋਜ਼ ਲੈ ਰਹੇ ਆ, ਜਾਂ ਡੋਜ਼ ਦੇ ਪਿੱਛੇ ਜਿਹੜੀ ਉਹਨਾਂ ਨੂੰ ਤੋੜ ਲੱਗਦੀ ਉਹਦੇ ਪਿੱਛੇ ਕੋਈ ਨਾ ਕੋਈ ਕ੍ਰਾਈਮ ਕਰ ਰਹੇ ਆ ਬਿਨਾਂ ਸੋਚੇ ਸਮਝੇ। ਹਾਲਾਂਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਨੇ ਬਹੁਤ ਅੱਛਾ ਕੰਮ ਕੀਤਾ, ਬਹੁਤ ਬਿਹਤਰੀਨ ਕੰਮ ਕੀਤਾ। ਪਿਛਲੇ ਪੂਰੇ ਸਾਲ ਵਿੱਚ ਕਾਫੀ ਵੱਡਾ ਡਾਟਾ ਹੈ, ਅਸੀਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਪਿਛਲੇ ਇੱਕ ਸਾਲ ਦੇ ਵਿੱਚ ਕਿੰਨੇ ਕੇਸ ਦਰਜ ਹੋਏ ਆ, ਮਤਲਬ ਸੈਂਕੜੇ ਕੇਸ ਦਰਜ ਹੋਏ ਆ ਔਰ ਸੈਂਕੜੇ ਲੋਕਾਂ ਨੂੰ ਹੱਥਕੜੀਆਂ ਵੀ ਲੱਗੀਆਂ। ਲੇਕਿਨ ਹੁਣ ਜਿਹੜੇ ਮਾੜੇ ਅਨਸਰ ਆ, ਨਸ਼ਾ ਤਸਕਰ ਆ, ਉਹਨਾਂ ਨੇ ਵਿਉਂਤ ਨਵੀਂ ਲਾ ਲਈ ਆ ਕਿ ਹੀਰੋਇਨ ਦੇ ਨਾਲ ਦੀ ਨਾਲ ਉਹ ਗੋਲੀਆਂ ਸਪਲਾਈਆਂ ਵੀ ਕਰਨ ਲੱਗ ਪਏ ਆ। ਤੀਹ ਹਜ਼ਾਰ ਦੇ ਆਸ-ਪਾਸ ਜਿਹੜੀ ਗੋਲੀ ਆ ਬੰਗਾ police ਨੇ ਫਿਰੋਜ਼ਾਬਾਦ ਤੋਂ ਜਾ ਕੇ ਫੜੀ ਹੈ। ਉਹ ਵੀ ਖਬਰ ਅਗਲੀ ਕੜੀ ਵਿੱਚ ਪੇਸ਼ ਕਰਦੇ ਆ, ਅਗਲੇ ਐਪੀਸੋਡ ਵਿੱਚ ਪੇਸ਼ ਕਰਦੇ ਨੇ, ਅਗਲੀ ਵੀਡੀਓ ਵਿੱਚ ਪੇਸ਼ ਕਰਦੇ ਆ। ਪਰ ਜੇ ਬੇਗਮਪੁਰ ਗੇਟਾਂ ਦੀ ਗੱਲ ਕਰੀਏ ਤਾਂ ਇੱਥੇ ਬੀਤੇ ਦਿਨੀ ਖੂਫੀਆ ਠੋਸ ਇਨਪੁਟ ਤੋਂ ਬਾਅਦ ਸਕੂਟਰੀ ਸਵਾਰ ਵਿਅਕਤੀ ਨੂੰ ਕਾਬੂ ਕੀਤਾ ਜਾਂਦਾ ਹੈ, ਜਿਹਦੇ ਕੋਲੋਂ ਸਾਢੇ ਚਾਰ ਸੌ ਬਿਪਰੋਨੋਰਫਿਨ ਦੀ ਗੋਲੀ ਮਿਲਦੀ ਹੈ। ਔਰ ਹੁਣ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਹ ਲੁਧਿਆਣਾ ਵਿਖੇ ਕਿਸੇ ਅਜੇ ਕੁਮਾਰ ਨਾਮ ਦੇ ਵਿਅਕਤੀ ਤੋਂ ਇਹ ਗੋਲੀਆਂ ਲੈ ਕੇ ਆਉਂਦਾ ਸੀ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਆ ਕੇ ਸਪਲਾਈ ਕਰਦਾ ਸੀਗਾ। ਤਾਰਾਂ ਹੋਰ ਕਿੱਥੇ ਕਿੱਥੇ ਜੁੜੀਆਂ ਹੋਈਆਂ, police ਇਹਨੂੰ ਲੈ ਕੇ ਤਫਤੀਸ਼ ਕਰ ਰਹੀ ਹੈ। police ਇਸ ਦੇ ਕਰਕੇ ਰੇਡਾਂ ਮਾਰ ਰਹੀ ਹੈ ਤਾਂ ਜੋ ਅਜੇ ਕੁਮਾਰ ਨੂੰ ਫੜਿਆ ਜਾਵੇ। ਪਰ ਇੱਕ ਵਾਰੀ S S P doctor Akhil Chaudhry ਉਹਨਾਂ ਦੀ ਸ਼ਲਾਘਾ ਜ਼ਰੂਰ ਬਣਦੀ ਹੈ, ਕਿਉਂਕਿ ਜਦੋਂ ਤੋਂ ਇਹ ਜਦੋਂ ਤੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਕਮਾਨ ਉਹਨਾਂ ਨੇ ਸੰਭਾਲੀ ਹੈ ਤਾਂ ਬਹੁਤ ਸਾਰੇ ਮਾਮਲੇ ਦਰਜ ਹੋਏ ਆ, ਬਹੁਤ ਸਾਰੇ ਲੋਕ ਜਿਹੜੇ ਆ ਮਾੜੇ ਅਨਸਰ ਆ, ਨਸ਼ਾ ਤਸਕਰ ਆ, ਉਹ ਸਲਾਖਾਂ ਦੇ ਪਿੱਛੇ ਗਏ ਆ। ਪਰ ਇਹ ਆ ਕੇ ਸੁਧਰਦੇ ਕਿ ਨਹੀਂ ਸੁਧਰਦੇ, ਇਹ ਉਹਨਾਂ ਦੀ ਨੀਤ ਤੇ ਡਿਪੈਂਡ ਕਰਦਾ, ਲੇਕਿਨ police ਵੱਲੋਂ ਬਿਹਤਰੀਨ ਕੰਮ ਕੀਤਾ ਜਾ ਰਿਹਾ। ਹੁਣ ਇੱਕ ਵਾਰ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ S S P doctor Akhil Chaudhary media ਦੇ ਮੁਖਾਤਿਬ ਹੋ ਰਹੇ ਆ।
ਇੱਕ ਸਪੈਸੀਫਿਕ ਇਨਪੁਟ ਦੇ ਬੇਸ 'ਚ ਚਾਰ ਸੌ ਪੰਜਾਹ ਟੈਬਲੇਟਸ ਆਫ ਬਿਊਪਰੀਨੋਰਫਿਨ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵੀ ਇੰਟਰ ਡਿਸਟ੍ਰਿਕਟ ਰੈਮੀਫਿਕੇਸ਼ਨ ਹਲੇ ਤੱਕ ਜੋ ਸਾਹਮਣੇ ਆ ਰਹੀ ਹੈਗੀ ਹੈ। ਤੋ we are further investigating both the cases. ਤੋ ਇਸ 'ਚ ਜੋ ਵੀ ਫਰਦਰ ਜੋ ਕੋਈ ਗੱਲ ਆਊਗੀ, ਉਹ ਤੁਹਾਡੇ ਨਾਲ ਫਿਰ ਸ਼ੇਅਰ ਕਰਦੀ ਜਾਊਗੀ। ਤੋ ਇਸ ਇਸ ਦੋਨੋਂ ਕੇਸਿਸ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕਿ ਜੋ ਇੱਕ ਨਈ ਇੱਕ ਟ੍ਰੈਂਡ ਜਾਂ ਨਇਆ ਜੋ ਐਡਿਕਟਸ ਨੇ ਕਰ ਲਿਆ ਹੈਗਾ ਕਿ ਜਿੱਥੇ police ਸਪਲਾਈ ਸਾਈਡ ਮਤਲਬ ਕਾਫੀ ਐਕਸ਼ਨ ਲੈਂਦੇ ਹੋਏ ਜੋ ਸਪਲਾਈ ਸਾਈਡ ਕੱਟ ਕਰਦੀ ਹੈ, ਸਮਗਲਰਸ ਨੂੰ ਪਕੜਦੀ ਹੈ, ਜੋ ਪਿੱਛੇ ਚਿੱਟੇ ਦੀ, ਹੈਰੋਇਨ ਦੀ ਕਾਫੀ ਸਪਲਾਈ ਸਾਈਡ ਕੱਟ ਕੀਤੀ, ਤਾਂ ਉਸ ਕਰਕੇ ਜੋ ਹੈ ਫਾਰਮਾਸਿਊਟੀਕਲ ਸਾਈਡ ਥੋੜ੍ਹੀ ਡਾਈਵਰਜਨ ਜੋ ਹੈ ਦੇਖਣ ਚ ਆਈ ਹੈਗੀ। ਬਟ ਇਸ 'ਤੇ ਵੀ ਅਸੀਂ ਫੀਡਬੈਕ ਅਤੇ ਇਨਪੁਟ ਦੇ ਬੇਸ 'ਚ ਕਾਫੀ ਮਤਲਬ ਪ੍ਰੋਐਕਟਿਵਲੀ ਪੁਲਿਸਿੰਗ ਕਰਦੇ ਹੋਏ ਇਨਪੁਟ ਜਨਰੇਟ ਕਰਕੇ ਉਹਨਾਂ ਨੂੰ ਵੈਰੀਫਾਈ ਕੀਤਾ ਗਿਆ ਅਤੇ ਉਸ ਦੇ ਬੇਸ 'ਤੇ ਦੋਨੋਂ ਹੀ ਕੇਸਿਸ 'ਤੇ ਚੰਗਾ ਕੰਮ police ਟੀਮਸ ਨੇ ਕੀਤਾ ਹੈ। ਤੋ I would like to commend both my officers and the team ਕਿ ਉਹਨਾਂ ਨੇ ਇਸ 'ਚ ਮਤਲਬ ਪ੍ਰੋਐਕਟਿਵਲੀ ਹੋ ਕੇ ਇਸ ਨੂੰ ਕੇਸ ਨੂੰ ਫਰਦਰ ਅੱਗੇ ਵਰਕਅਪ ਕੀਤਾ ਹੈ। Thank you. ਦੇਖੋ, ਜਬ ਵੀ ਕੋਈ ਸਪੈਸੀਫਿਕ ਪਿਨ ਪੁਆਇੰਟਡ ਇਨਫੋਰਮੇਸ਼ਨ ਮਿਲਦੀ ਹੈ ਤਾਂ ਆਪਾਂ ਵੈਰੀਫਾਈ ਕਰਦੇ ਔਰ ਡਿਊ ਪ੍ਰੋਸੀਜਰ ਫੋਲੋ ਕਰਦੇ ਹੈਗੇ। ਜਿਵੇਂ ਇਹ ਜੋ ਸਿਟੀ Nawanshahr ਵਾਲੇ ਮੈਟਰ 'ਚ ਵੀ ਜਬ ਰਿਕਵਰੀ ਬਿਊਪਰੀਨੋਰਫਿਨ ਦੀ ਹੋਈ ਸੀ, ਤਾਂ ਇਸ ਨੂੰ ਵੀ ਫਰਦਰ ਜਬ ਵਰਕਅਪ ਕੀਤਾ ਤਾਂ ਇਸ ਦੇ ਵੀ ਇੱਕ ਮੈਡੀਕਲ ਸਟੋਰ 'ਤੇ ਜੋ ਪ੍ਰੀਗਾਬਾਲਿਨ ਦੀ ਰਿਕਵਰੀ ਹੋਈ ਸੀ, ਉਹ N D P S act 'ਚ ਕਵਰ ਨਹੀਂ ਹੁੰਦੀ, ਬਟ ਉਸ ਦਾ ਵੀ ਡਿਊ ਪ੍ਰੋਸੀਜਰ ਫੋਲੋ ਕਰਕੇ ਜੋ ਡਰੱਗ ਕੰਟਰੋਲ ਆਫਿਸਰ ਹੈ, ਉਸ ਨੂੰ ਉਸ ਦੇ ਟੀਮ 'ਤੇ ਸ਼ਾਮਿਲ ਕੀਤਾ ਗਿਆ ਔਰ ਜੋ ਵੀ ਪ੍ਰੋਸੀਜਰ ਬਣਦਾ ਸੀ ਉਸ ਉਹਨਾਂ ਨੇ ਉਹ ਫਿਰ ਡਰੱਗ ਕੰਟਰੋਲ ਆਫਿਸਰ ਨੇ ਉਹ ਫੋਲੋ ਅਪ ਕੀਤਾ ਹੈਗਾ।
ਸਰ, ਜਿਹੜੀ ਅਲਪਰਾਜ਼ੋਲਮ ਗੋਲੀ ਹੈ, ਸਾਈਕੈਟ੍ਰਿਸਟ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਨਹੀਂ ਦਿੱਤੀ ਜਾ ਸਕਦੀ, ਤਾਂ ਉਹਨਾਂ ਨੂੰ ਵੀ ਗਾਈਡ ਕਰ ਦਿਓ ਜਿਹੜੇ ਫਾਰਮੇਸੀ ਵਾਲੇ।
ਹਾਂ ਹਾਂ ਨਹੀਂ, ਡੈਫੀਨੇਟਲੀ ਇਹ ਤੋਂ ਜੋ ਰੂਲ ਹੈਗਾ, ਮਤਲਬ ਇਸ ਦੇ ਬਾਰੇ ਬਿਲਕੁਲ ਕਲੀਅਰ ਹੈਗਾ ਕਿ ਇਹ ਤੋਂ ਸਬਸਟੈਂਸ ਜੋ ਫਾਰਮਾਸਿਊਟੀਕਲ ਡਰੱਗ ਜੋ ਟ੍ਰੈਮਾਡੋਲ ਹੈ, ਬਿਊਪਰੀਨੋਰਫਿਨ ਹੈ, ਇਹ ਸਟ੍ਰਿਕਟ ਪ੍ਰਿਸਕ੍ਰਿਪਸ਼ਨ ਜੋ ਪ੍ਰੋਫੈਸ਼ਨਲ ਦੀ, ਡਾਕਟਰ ਦੀ, ਸਾਈਕੈਟਰਿਸਟ 'ਤੇ ਹੀ ਦਿੱਤਾ ਜਾ ਸਕਦਾ ਹੈ। ਇਸ ਦੀ ਓਪਨ ਸੋਰਸ ਡਿਸਪੈਂਸਿੰਗ ਜਾਂ ਪ੍ਰਿਸਕ੍ਰਿਪਸ਼ਨ ਦੇ ਉਸ ਦੇ ਹਵਾ 'ਚ ਇਸ ਨੂੰ ਨਹੀਂ ਦਿੱਤੀ ਜਾ ਸਕਦੀ ਡਰੱਗ। ਤੋ ਇਹ ਤੁਹਾਡੇ ਮਾਧਿਅਮ 'ਤੇ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਇਸ ਚੀਜ਼ ਦੇ ਬਾਰੇ ਬੜਾ ਜਾਗਰੂਕ ਰਹਿਣ ਦੀ ਲੋੜ ਹੈਗੀ ਹੈ ਕਿ ਮਤਲਬ ਪਤਾ ਹੋਵੇ ਕਿ ਕਾਨੂੰਨ ਇਸ 'ਤੇ ਕਿਤਨਾ ਸਖਤ ਹੈਗਾ, ਕਿ ਐਨ ਡੀ ਪੀ ਐਸ ਦੇ ਐਕਟ ਦੇ ਪ੍ਰੋਵੀਜ਼ਨ ਬੜੇ ਸਟ੍ਰਿੰਜੈਂਟ ਹੈਗੇ ਅਤੇ ਇਸ ਦੇ ਬਾਅਦ ਕੋਈ ਐਕਸ਼ਨ ਹੋਣ ਦੇ ਬਾਅਦ ਕਿਸੇ ਦਾ ਕੋਈ ਬਚਾਅ ਨਹੀਂ ਹੋਣਾ।
ਸਰ, ਜਿਹੜੀ ਮੈਂ ਗੱਲ ਕੀਤੀ ਸੀ ਕਿ ਜਿਹੜਾ ਆਰ ਐਮ ਪੀ ਜਿੱਦਾਂ ਨਾ, ਉਹ ਤਾਂ ਪਿੰਡਾਂ ਜਿੱਦਾਂ ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦੇ, ਆਰ ਐਮ ਪੀ ਡਾਕਟਰਾਂ ਕੋਲ ਦਵਾਈਆਂ ਰੱਖਣ ਦੇ, ਪਰ ਉਹ ਇਸ ਦੀ ਆੜ ਵਿੱਚ ਬਹੁਤ ਜ਼ਿਆਦਾ ਕਰਦੇ ਕਿ ਹਰੇਕ ਨੇ ਉੱਦਾਂ ਹੀ ਦਵਾਈਆਂ ਰੱਖੀਆਂ ਹੁੰਦੀਆਂ।
ਸਰ, ਦੂਜੀ ਸਟੇਟ ਵਿੱਚ ਜਾ ਕੇ ਸਰ।
ਨਹੀਂ, ਉਹੀ ਮੈਂ ਕਹਿਣਾ ਜਿਸ ਤਰ੍ਹਾਂ
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਇੱਥੇ ਕਾਰਵਾਈ ਕਰਨੀ ਚਾਹੀਦੀ ਵੈਸੇ।
ਨਹੀਂ, ਇਸ ਤੇ ਵੀ ਜਬ ਵੀ ਇਨਪੁਟ ਮਿਲੀ ਹੈਗੀ, ਡਰੱਗ ਕੰਟਰੋਲ ਆਫੀਸਰ ਨੂੰ ਨਾਲ ਲੈ ਕੇ ਜੋ ਹੈਗਾ ਚੈਕਿੰਗ ਪਿੱਛੇ ਵੀ ਕਰਾਈ ਹੈਗੀ, ਬਟ ਥੋੜ੍ਹਾ ਕਈ ਵਾਰ ਐਡਮਿਨਿਸਟ੍ਰੇਟਿਵ ਰਿਸਟ੍ਰੇਂਟ ਹੈਗਾ ਕਿ ਡਰੱਗ ਕੰਟਰੋਲ ਆਫੀਸਰ ਪੂਰੇ ਡਿਸਟ੍ਰਿਕਟ 'ਚ ਇੱਕੋ ਹੀ ਹੁੰਦਾ ਹੈ, ਉਸ ਨੂੰ ਹੋਰ ਵੀ ਆਪਣੇ ਇੰਟਰਨਲ ਡਿਪਾਰਟਮੈਂਟ ਦੇ ਕੋਈ ਕੰਮ ਹੋ ਸਕਦੇ, but we are following as per procedure.
ਜੀ।
ਜੋ ਵੀ ਬਣਦਾ ਆਪਾਂ ਚੈੱਕ ਵੀ ਕਰਾ ਰਹੇ, ਐਕਸ਼ਨ ਵੀ ਲੈ ਰਹੇ ਹੈਗੇ।